ਇਹ ਮੁੱਖ ਮੰਤਰੀ ਨੇ ਕੀਤਾ ਕਿ ਮੁੱਖ ਮੰਤਰੀ ਨੇ ਕੀਤਾ? ਯੁੱਧ ਨਸ਼ਿਆਂ ਦੇ ਵਿਰੁੱਧ ਅੱਗੇ ਨਾਲੋਂ ਵੀ ਤੇਜ਼ ਹੋਊਗਾ, ਤੁਸੀਂ ਘਬਰਾਓ। ਪ੍ਰਤਾਪ ਬਾਜਵੇ ਨੂੰ ਕਹੋ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ, ਤੇਰੇ ਕੈਪਟਨ ਦੇ ਰਾਜ 'ਚ 120 ਬੰਦੇ ਮਰ ਗਏ, ਅਜੇ ਤੱਕ ਕੁਝ ਬਣਿਆ? ਦੱਸ। ਹਰ ਸਰਕਾਰ ਵਾਲੇ ਇਦਾਂ ਦੇ ਕੰਮ ਹੁੰਦੇ ਰਹੇ, ਪਰ ਮੁੱਖ ਮੰਤਰੀ ਇਦਾਂ ਕਰਦੇ ਰਹੇ ਕਿ ਨਹੀਂ ਕਰਦੇ, ਇਹ ਦੱਸੋ ਜੀ। ਜੋ ਇਹ ਮੁੱਖ ਮੰਤਰੀ ਨੇ ਕੀਤਾ ਕਿ ਮੁੱਖ ਮੰਤਰੀ ਨੇ ਕੀਤਾ? ਕੈਪਟਨ ਕਿੰਨੇ ਦਿਨਾਂ ਬਾਅਦ ਤਰਨ ਤਾਰਨ ਆਇਆ ਸੀ? ਕਿਸੇ ਨੂੰ ਕੋਈ ਦੇ ਕੇ ਗਿਆ ਸੀ? ਇਹੀ ਮੁੱਖ ਮੰਤਰੀ ਐਸਾ 24 ਘੰਟਿਆਂ 'ਚ ਆ ਗਿਆ, 10-10 ਲੱਖ ਰੁਪਈਆ ਦੇ ਕੇ, 2-2 ਲੱਖ ਰੁਪਈਆ ਜਿਹੜੇ ਹਸਪਤਾਲ 'ਚ ਨੇ, ਉਹ ਨਾਲ ਕਹਿ ਕੇ ਗਏ ਸਾਨੂੰ ਕਿ ਜਿਹੜੇ ਇਹਨਾਂ ਦੇ ਕੱਚੇ ਮਕਾਨ ਆ, ਉਹ ਵੀ ਸਾਰੇ ਦੇ ਪੱਕੇ ਕਰਦੇ ਆ, ਨੌਕਰੀ ਕਹਿ ਕੇ ਗਏ, ਬੱਚਿਆਂ ਦੀ ਪੜ੍ਹਾਈ ਫ੍ਰੀ। ਸਰ, ਇਦਾਂ ਦਾ ਮੁੱਖ ਮੰਤਰੀ ਮਿਲ ਸਕਦਾ ਪੰਜਾਬ ਨੂੰ? ਭੋਗ ਦਾ, ਸੰਸਕਾਰ ਦਾ ਸਾਰਾ ਖਰਚਾ, ਹਾਂ।
ਪਰ ਤੁਸੀਂ ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ, ਕਿਉਂਕਿ ਬਹੁਤ ਵੱਡੀ ਘਟਨਾ
ਨਹੀਂ, ਕੋਈ ਨਹੀਂ, ਇਹ ਜਿਹੜੀ ਦੇਖੋ, ਉਹਨਾਂ ਨੇ ਤੁਹਾਨੂੰ ਦੱਸਿਆ ਹੀ ਹੈ, ਦਿੱਲੀ ਤੱਕ ਇਹਦੀਆਂ ਤਾਰਾਂ ਜੁੜੀਆਂ, ਤੁਹਾਨੂੰ ਇੱਕ ਅੱਧੇ ਦਿਨ 'ਚ ਹੀ ਪਤਾ ਲੱਗ ਜੂ ਵੀ ਇਹਦਾ ਜ਼ਿੰਮੇਵਾਰ ਕੌਣ ਹੈ। ਹਾਂ।
ਪਰ ਫਿਰ ਵੀ ਜਿਹੜੇ ਵੱਡੇ ਆਕਾ, ਤੁਸੀਂ ਮੰਨਦੇ ਹੋ ਕਿ ਇਸ ਨੈਕਸਸ 'ਚ ਜੁੜੇ ਨੇ?
ਨਹੀਂ ਨਹੀਂ, ਜੁੜੇ ਆ, ਵੱਡੇ ਦਾ ਜੁੜੇ ਹੀ ਆ ਤੇ ਤਾਂ ਹੀ ਇਦਾਂ ਇਹ ਚੀਜ਼ਾਂ ਪਹੁੰਚ ਜਾਂਦੀਆਂ।
ਕਾਰਨ ਕੀ ਹੈ, ਪਿਛਲੀ ਸਰਕਾਰਾਂ 'ਚ ਵੀ ਨਹੀਂ ਮੁੱਕਿਆ?
ਹੁਣ ਕਿਉਂਕਿ ਅਸੀਂ ਸਮੈਕ ਤੇ ਬੜਾ ਸਕੰਜਾ ਕੱਸਿਆ ਤੇ ਕੁਝ ਲੋਕ ਇਦਾਂ ਦੀ ਹੁਣ ਕੋਸ਼ਿਸ਼ ਕਰਦੇ ਆ ਨਸ਼ਿਆਂ ਦੀ, ਆਪਾਂ ਉਹ ਬੰਦ ਕਰ ਦਿੰਦੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਅੱਗੇ ਨਾਲੋਂ ਵੀ ਤੇਜ਼ ਹੋਊਗਾ, ਤੁਸੀਂ ਘਬਰਾਓ ਨਾ।
ਅੱਛਾ, ਐਕਸਾਈਜ਼ ਵਿਭਾਗ ਦੇ ਜੋ ਕੀਤੇ ਗਏ, ਉਹਨਾਂ ਦੀ ਅਣਗਹਿਲੀ ਸਮਝ?
ਨਹੀਂ, ਅਣਗਹਿਲੀ ਉਹਨਾਂ ਦੀ, ਡੀਐਸਪੀ ਸਸਪੈਂਡ ਕੀਤਾ ਗਿਆ, ਉਹਨਾਂ ਦੀ ਅਣਗਹਿਲੀ ਹੈ, ਉਹਨਾਂ ਨੂੰ ਪਤਾ ਨਹੀਂ ਲੱਗਾ। ਹਾਂ, ਉਹਨਾਂ ਦੀ ਅਣਗਹਿਲੀ ਹੈ ਸਰ, ਤਾਂ ਹੀ ਤਾਂ ਉਹਨਾਂ ਨੂੰ ਸਸਪੈਂਡ ਕੀਤਾ।
ਤੁਹਾਡੇ ਤਲਵੀਰ ਜੀ ਬੈਠੇ, ਕਹਿੰਦੇ ਮੈਂ ਕੁਝ ਦਿਨ ਪਹਿਲੇ ਲਿਸਟ ਵੀ ਦਿੱਤੀ ਸੀ।
ਉਹਨਾਂ ਨੇ ਦੱਸਿਆ, ਉਹਨਾਂ ਨੇ ਅੱਜ ਸਾਨੂੰ ਵੀ ਦੱਸਿਆ ਵੀ ਲਿਸਟ ਭੇਜੀ ਸੀ ਉਹਨਾਂ ਨੇ। ਹਾਂ, ਪਰ ਨਹੀਂ, ਉਹ ਉਹਨਾਂ ਨੇ ਕੀਤਾ ਤੇ ਤਾਂ ਹੀ ਸਸਪੈਂਡ ਹੋਏ। ਹਾਂ।
ਤੇ ਹੋਰ ਵੀ ਕਾਰਵਾਈਆਂ ਥੱਲੇ
ਨਾ ਹੋਣਗੀਆਂ, ਜਿਹੜਾ ਵੀ ਬੰਦਾ ਇਸ ਕੇਸ ਦੇ ਦੋਸ਼ੀ ਹੋਇਆ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜਿਹੜੇ ਵਿਪਕਸ਼ ਕਹਿ ਰਿਹਾ ਜੀ ਕਿ ਜ਼ਿੰਮੇਵਾਰ ਸਰਕਾਰ ਹੈ ਜੀ, ਅਸਤੀਫਾ ਦਿਓ।
ਕੌਣ ਕਹਿ ਰਿਹਾ ਜੀ?
ਵਿਕਰਮ ਮਜੀਠੀਆ ਆਏ ਸੀ, ਕਹਿੰਦੇ ਹਰਪਾਲ ਚੀਮਾ ਅਸਤੀਫਾ ਦਿਓ। ਪ੍ਰਤਾਪ ਬਾਜਵਾ ਕਹਿੰਦੇ ਹਰਪਾਲ ਚੀਮਾ ਅਸਤੀਫਾ ਦੇਣ ਜੀ, ਐਕਸਾਈਜ਼ ਮਿਨਿਸਟਰ।
ਮਜੀਠੀਆ ਕਹਿੰਦਾ, ਸ਼ਰਮ ਆਉਣੀ ਚਾਹੀਦੀ ਕਹਿੰਦੇ ਇਹਨਾਂ ਨੂੰ। ਇਹ ਵੀ ਮਜੀਠੀਆ ਨੂੰ ਵੀ ਮੰਗ ਕਰਦੇ ਯਾਰ।
ਹਰਪਾਲ ਚੀਮਾ ਨੇ ਵੀ
ਲੈ ਪ੍ਰਤਾਪ ਬਾਜਵੇ ਨੂੰ ਕਹੋ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ, ਤੇਰੇ ਕੈਪਟਨ ਦੇ ਰਾਜ 'ਚ 120 ਬੰਦੇ ਮਰ ਗਏ, ਅਜੇ ਤੱਕ ਕੁਝ ਬਣਿਆ? ਦੱਸ। ਬੜੀ ਛੇਤੀ ਆਇਆ ਤਾਂ ਅਸੀਂ ਤਾਂ ਮੈਂ 12 ਘੰਟਿਆਂ 'ਚ ਬੰਦੇ ਫੜ ਲਏ, 12 ਘੰਟਿਆਂ 'ਚ। 10 ਵਜੇ ਪਤਾ ਲੱਗਾ ਸਾਡੇ ਅਫਸਰਾਂ ਨੂੰ, ਸਵੇਰ ਦੇ 5 ਵਜੇ ਤੱਕ ਸਾਰੇ ਬੰਦੇ ਫੜ ਲਏ ਜਿੰਨੇ ਵੀ। ਹਾਂ।
ਉਹ ਕਹਿੰਦੇ ਸਾਹਿਬ, ਇਹਨਾਂ ਲੋਕਾਂ ਦਾ ਸੰਸਕਾਰ ਜਿਹੜਾ ਕਰਕੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਇਸ ਚੀਜ਼ ਨੂੰ।
ਕੋਈ ਨਹੀਂ, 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 ਨਾ ਨਾ ਨਾ, ਕਿਸੇ ਦਾ ਨਹੀਂ ਕੀਤਾ ਇੱਦਾਂ ਨਾ, ਇਹ ਮੈਂ ਗਲਤ ਗੱਲ ਕੀਤੀ।
ਧਾਲੀਵਾਲ ਸਾਹਿਬ, ਹੁਣ ਤੱਕ ਕਿੰਨੇ ਬੰਦੇ ਜਿਹੜੇ ਜ਼ਹਿਰੀਲੀ ਸ਼ਰਾਬ ਨਾਲ ਮਰ ਚੁੱਕੇ?
ਨਹੀਂ ਨਹੀਂ, 17। ਹਾਂ, 17 ਟੋਟਲ ਹੁਣ ਤੱਕ ਡੈਥਸ ਹੋਈਆਂ ਜੋ ਹੋਈਆਂ। ਕੁਛ ਹਸਪਤਾਲ ਦੇ ਵਿੱਚ ਤਿੰਨ ਚਾਰ ਜਣੇ ਦਾਖਲ ਹੈ, 17 ਮੌਤਾਂ ਹੋਈਆਂ।
ਤੇ ਗ੍ਰਿਫਤਾਰ ਕਿੰਨੇ ਕੀਤੇ ਆ ਜਿਹੜੇ ਵੇਚਦੇ ਸੀ ਨਸ਼ਾ?
ਅੱਠ ਅੱਠ ਬੰਦੇ ਗ੍ਰਿਫਤਾਰ ਕਰ ਲਏ, ਜਿਨ੍ਹਾਂ ਦੀ ਪੂਰੀ ਕੜੀ ਸੀਗੀ ਹੈ, ਜਿਨ੍ਹਾਂ ਨੇ ਦਿੱਲੀ ਤੋਂ ਇਹ ਮੰਗਾਇਆ, ਅੱਗੇ ਜਾ ਕੇ ਜਿਨ੍ਹਾਂ ਨੇ ਸਪਲਾਈ ਕੀਤੀ, ਜਿਨ੍ਹਾਂ ਨੇ ਵੇਚਿਆ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ
ਧਾਲੀਵਾਲ ਸਾਹਿਬ, ਪਿੰਡ ਦੇ ਲੋਕ ਕਹਿੰਦੇ ਨੇ ਕੋਈ ਇੱਕ ਸਿਆਸੀ ਬੰਦਾ ਆ ਸਾਡੇ ਪਿੰਡ ਦਾ, ਜਿਹੜਾ ਅਸੀਂ ਸ਼ਿਕਾਇਤ ਕਰਨ ਜਾਂਦੇ ਸੀ, ਉਹਨਾਂ ਨੂੰ ਛੁਡਾ ਲਿਆਉਂਦਾ ਸੀਗਾ।
ਹਾਂ, ਕੋਈ ਨਹੀਂ, ਉਹ ਦੱਸਤਾ ਲੋਕਾਂ ਨੇ, ਕਹਿਤਾ ਕਾਰਵਾਈ ਕਰ ਲਈ।
ਕੌਣ ਆ
ਤਾਂ ਕੀ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਹੇ ਸੀ, ਤਾਂ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਆ, ਕਹਿੰਦੇ ਇਹਨਾਂ ਨੇ ਜਿਹੜੀਆਂ ਜਾਇਦਾਦਾਂ ਨੇ ਉਹ ਪੰਚਾਇਤੀ ਜ਼ਮੀਨਾਂ ਦੇ ਵਿੱਚ ਬਣਾਈਆਂ ਨੇ, ਹੁਣ ਬੁਲਡੋਜ਼ਰ ਫਿਰੇਗਾ ਇਹਨਾਂ ਦੇ ਘਰਾਂ ਤੇ?
ਕਿਉਂ ਨਹੀਂ ਫਿਰੂਗਾ? ਹਰ ਇੱਕ ਦੇ ਫੇਰਾਂਗੇ। ਜਿਹੜਾ ਜਿਹੜਾ ਸਭ ਨਸ਼ੇ ਦਾ ਸੌਦਾਗਰ ਆ, ਜਿਹੜਾ ਨਸ਼ਾ ਵੇਚਦਾ, ਜਿਹੜਾ ਨਸ਼ੇ ਦਾ ਧੰਦਾ ਕਰਦਾ, ਜੇਸੀਬੀ ਹਰ ਇੱਕ ਦੇ ਘਰ ਆਊ ਜੀ, ਤੁਸੀਂ ਘਬਰਾਓ।
ਗੁਰਜੀਤ ਸਿੰਘ ਔਜਲਾ ਸਵਾਲ ਚੁੱਕ ਰਹੇ ਨੇ ਤੁਹਾਡੀ ਸਰਕਾਰ ਤੇ, ਆਮ ਆਦਮੀ ਪਾਰਟੀ ਦੇ।
ਉਹਨੂੰ ਕਹੋ ਪਹਿਲਾਂ ਕੈਪਟਨ ਤੇ ਚੁੱਕ ਤੂੰ, ਤੇਰਾ ਤੇ ਰਾਜ ਚ 125 ਬੰਦਾ ਮਰ ਗਿਆ।